Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਫਿਰ ਅੱਜ ਭਾਨਾ ਸਿੱਧੂ ਦੀ ਹੋਏਗੀ, ਕਿਉਂਕਿ ਭਾਨਾ ਸਿੱਧੂ ਤੇ ਸਾਰਿਆਂ ਦੀਆਂ ਨਿਗਾਹਾਂ ਟਿਕੀ ਗਈਆਂ ਨੇ। ਭਾਨਾ ਸਿੱਧੂ ਦੇ ਪਿੰਡ ਕੋਟ ਦੁੰਨਾ ਵਿਖੇ ਵੱਡਾ ਇਕੱਠ ਹੋਇਆ ਤੇ ਨਾਲ ਕੋਰਟ ਦੇ ਵਿੱਚ, ਪਟਿਆਲਾ ਕੋਰਟ 'ਚ ਪੇਸ਼ ਕੀਤਾ ਗਿਆ ਭਾਨਾ ਸਿੱਧੂ ਨੂੰ। ਲੋਕਾਂ ਦੇ ਇਹ ਗੱਲ ਹਜਮ ਨਹੀਂ ਹੋ ਰਹੀ ਕਿ ਇੱਕ ਸਮਾਜ ਸੇਵੀ, ਜਿਹਨੂੰ ਵੱਡੀ ਪੱਧਰ ਤੇ ਲੋਕ ਜਾਣਦੇ ਹੋਣ, ਸੋਸ਼ਲ ਮੀਡੀਆ ਤੇ ਐਕਟਿਵ ਹੋਵੇ, ਉਹ ਚੇਨੀ ਝਪਟ ਕਿਵੇਂ ਸਕਦਾ ਹੈ? ਇੱਕ ਸਾਬਕਾ ਪੁਲਿਸ ਵਾਲਾ ਵੀ ਬੋਲਿਆ ਉਸ ਕੋਟ ਦੁੰਨੇ ਰੈਲੀ ਦੇ ਵਿੱਚ। ਉਹਨੇ ਸਵਾਲ ਪੁੱਛੇ ਲੋਕਾਂ ਤੋਂ ਕਿ ਜਿਹੜਾ ਬੰਦਾ 20 ਲੱਖ ਦੀ ਗੱਡੀ 'ਚ ਜਾਂਦਾ ਹੋਵੇ, ਕੀ ਉਹ ਚੇਨੀ ਚੋਰ ਹੋ ਸਕਦਾ ਹੈ? ਕੀ ਉਹ 10,000 ਕਿਸ ਤੋਂ ਲੈ ਸਕਦਾ ਜਿਹੜਾ ਲੋਕਾਂ ਦੇ ਪੈਸੇ ਵਾਪਸ ਦਵਾਉਂਦਾ ਹੋਵੇ? ਮੇਰੇ ਨਾਲ ਨੇ ਐਡਵੋਕੇਟ ਉਪਜੀਤ ਸਿੰਘ ਬਰਾੜ, ਜੋ ਖੁਦ ਕੋਟ ਦੁੰਨਾ ਦੇ ਇਕੱਠ ਤੋਂ ਆਏ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਉਸ ਇਕੱਠ ਦੇ ਵਿੱਚ ਲੋਕਾਂ ਦੀਆਂ ਕਿਸ ਤਰ੍ਹਾਂ ਦੀਆਂ ਭਾਵਨਾਵਾਂ ਸੀ, ਲੋਕ ਕੀ ਮਹਿਸੂਸ ਕਰਦੇ ਨੇ। ਇੱਕ ਇਹ ਵੀ।